ਜਮਜਮਾ ਤੋਪ ਅਸਲੀ ਆ, ਹੁਣ ਲਿਆਂਦੀ ਗਈ ਇੱਥੇ। ਕਿਸੇ ਸਮੇਂ ਤੇ ਇੱਥੇ ਬਹੁਤ ਜ਼ਿਆਦਾ ਪਾਣੀ ਹੁੰਦਾ ਸੀ। ਪਾਣੀ ਕਿਉਂ ਹੁੰਦਾ ਸੀ? ਫੌਜਾਂ ਦਾ ਹਮਲਾ ਰੋਕਣ ਲਈ ਇੱਥੇ ਪਾਣੀ ਹੁੰਦਾ ਸੀ। ਉਹ ਪਹਿਲੇ ਰੁਕਾਵਟ ਇਹ ਬਣਦੀ ਸੀ ਉਹਨਾਂ ਲਈ, ਫੌਜਾਂ ਲਈ, ਅੰਗਰੇਜ਼ਾਂ ਲਈ। ਇੱਧਰ ਕਰਦੇ ਆ, ਇੱਧਰ ਹੈਗੀਆਂ ਬੈਰਕਾਂ, ਜੇਲ੍ਹਾਂ, ਜਿਹੜੇ ਕਿ ਕਾਫੀ ਪੁਰਾਣੇ ਸਮੇਂ ਦੇ ਉਸੇ ਟਾਈਮ ਦੀਆਂ ਬਣੀਆਂ ਹੋਈਆਂ। ਇੱਥੇ ਉਹ ਗਾਰਡ ਖੜਦੇ ਹੋਣੇ ਪੌੜੀਆਂ ਦੇ ਵਿੱਚ। ਇਹ ਕਿਲ੍ਹਾ ਸ਼ਹਿਰ ਦੇ ਅੰਦਰੂਨ ਹਿੱਸੇ ਵਿੱਚ ਸਥਾਪਿਤ ਹੋਣ ਕਰਕੇ ਨੌ ਦਰਵਾਜ਼ੇ ਇਸ ਕਰਕੇ ਬਣਾਏ ਗਏ ਸੀ ਕਿ ਇਹ ਕਿਲ੍ਹੇ ਨਾਲ ਜੁੜੇ ਰਹਿਣ। ਆਮ ਤੌਰ ਤੇ ਤੁਸੀਂ ਦੇਖਦੇ ਹੋਗੇ ਕਿਲ੍ਹੇ ਮਾਰਬਲ ਦੇ ਜਾਂ ਹੋਰ ਬਣੇ ਹੋਣ, ਇਹ ਨਾਨਕਸ਼ਾਹੀ ਬ੍ਰਿਕਸ ਮੱਡ ਨਾਲ ਬਣੇ, ਮਤਲਬ ਮਿੱਟੀ ਨਾਲ ਬਣੇ ਹੋਏ ਆ ਸਾਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਮੈਂ ਆਇਆ ਅੰਮ੍ਰਿਤਸਰ ਕਿਲ੍ਹਾ ਗੋਬਿੰਦਗੜ੍ਹ ਸਾਹਿਬ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਆ। ਮੇਰੇ ਪਿੱਛੇ ਟਿਕਟ ਕਾਊਂਟਰ ਆ, ਪਹਿਲਾਂ ਇੱਥੋਂ ਟਿਕਟ ਲੈਣੀ ਪੈਂਦੀ ਆ, ਫਿਰ ਉਸ ਤੋਂ ਬਾਅਦ ਉਧਰ ਐਂਟਰੀ ਗੇਟ ਆ, ਉਧਰ ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਜਿਹੜਾ ਕਿ ਇੱਥੇ ਕਿਹਾ ਜਾਂਦਾ ਕੋਹੀਨੂਰ ਹੀਰਾ ਇੱਥੇ ਲਿਆਂਦਾ ਗਿਆ ਸੀ, ਕਿੰਨੇ ਬਾਦਸ਼ਾਹਾਂ ਦਾ ਕਤਲ ਹੋਇਆ, ਕਿੱਦਾਂ ਮਹਾਰਾਜਾ ਰਣਜੀਤ ਸਿੰਘ ਕੋਲ ਪਹੁੰਚਿਆ, ਇਹ ਸਾਰੀ ਜਾਣਕਾਰੀ ਇਸ ਵਲੋਗ ਵਿੱਚ ਮਿਲੂਗੀ। ਤੇ ਨਾਲ ਇਹ ਵੀ ਦੱਸਿਆ ਜਾਂਦਾ ਕਿ ਇੱਥੇ ਸੁਰੰਗ ਵੀ ਜਾਂਦੀ ਲਾਹੌਰ ਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਅੱਜ ਵਲੋਗ ਨਾਲ ਬਣੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ। ਪਹਿਲਾਂ ਤੇ ਇੱਧਰ ਟਿਕਟ ਕੋਰਨਰ ਆ, ਇੱਥੋਂ ਟਿਕਟ ਲੈਣੀ ਪੈਂਦੀ ਆ। ਆਹ ਬਈ ਟਿਕਟ ਲਈ ਆਪਾਂ। ਟਿਕਟ 'ਚ ਤੁਹਾਨੂੰ ਐਂਟਰੀ ਟਿਕਟ ਦਿੱਤੀ ਜਾਊਗੀ ਇੱਕ ਤੇ ਕੈਮਲ ਰਾਈਡ, ਬੜੀਆਂ ਟਿਕਟਾਂ ਫੜਾਤੀਆਂ ਵਾ। ਇਹ 'ਚ ਕੈਮਲ ਰਾਈਡ ਵੀ ਹੈਗੀ, ਅੰਦਰ ਤੁਹਾਨੂੰ ਸਵਾਰੀ ਕਰਨ ਨੂੰ ਮਿਲੂਗੀ। ਸੋ ਯਾਰ ਟਿਕਟ ਬੜੀ ਮਹਿੰਗੀ ਹੋ ਗਈ, ਉੱਧਰ ਟਿਕਟ ਜਮ੍ਹਾਂ ਹੋਣੀ ਸਾਹਮਣੇ, ਉੱਧਰ ਚੱਲਦੇ ਆ। ਇਹ ਹੈਗੀ ਆ ਟਿਕਟ ਸਾਢੇ ਚਾਰ ਸੌ ਰੁਪਈਆ, ਚਾਰ ਸੌ ਪਚਵੰਜਾ ਰੁਪਈਆ ਪਰ ਪਰਸਨ। ਟਿਕਟ ਬੜੀ ਮਹਿੰਗੀ ਹੋ ਗਈ ਆ, ਇਹ ਗੱਲ ਮੈਨੂੰ ਬਿਲਕੁਲ ਨਹੀਂ ਸਹੀ ਲੱਗੀ, ਟਿਕਟ ਜ਼ਿਆਦਾ ਮਹਿੰਗੀ ਹੋ ਗਈ ਆ। ਬਾਕੀ ਚਲੋ ਕੋਈ ਨਹੀਂ, ਜਗ੍ਹਾ ਦੇ ਹਿਸਾਬ ਨਾਲ ਪੈਸੇ ਹੁੰਦੇ। ਆ ਗਏ ਆਪਾਂ ਅੰਦਰ ਕਿਲ੍ਹੇ ਦੇ। ਇੱਥੇ ਸਾਰੇ ਮਹਾਨ ਸ਼ਖਸੀਅਤ, ਜੱਸਾ ਸਿੰਘ ਰਾਮਗੜੀਆ, ਪੂਰਾ ਇਹਨਾਂ ਚੰਗੀ ਤਰ੍ਹਾਂ ਡਿਟੇਲ ਨਾਲ ਦੱਸਿਆ, ਫਤਿਹ ਸਿੰਘ ਆਹਲੂਵਾਲੀਆ, ਮਹਾਰਾਜਾ ਰਣਜੀਤ ਸਿੰਘ ਦੇ ਜਿੰਨੇ EMPLOYEE, ਜਿੰਨੇ ਉਹਨਾਂ ਦੇ ਨਾਲ ਹੀ ਆ, ਸਾਰਿਆਂ ਦੀ ਸ਼ਖਸੀਅਤ ਇੱਥੇ ਦਰਸਾਈ ਹੋਈ ਆ, ਸਾਰੇ ਲੱਗੇ ਹੋਏ ਗਾਂਹ ਤੱਕ। ਆਹ ਆ ਗਏ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ। ਕਿਸੇ ਟਾਈਮ ਤੇ ਇੱਥੇ ਪਾਣੀ ਭਰਿਆ ਹੁੰਦਾ ਹੈ ਦੋਨਾਂ ਸਾਈਡ ਦੇ, ਇੱਧਰ ਵੀ ਤੇ ਇੱਧਰ ਵੀ ਪਾਣੀ ਭਰਿਆ ਹੁੰਦਾ ਸੀ ਬਹੁਤ ਜ਼ਿਆਦਾ। ਇੱਧਰ ਵੀ ਤੁਸੀਂ ਦੇਖ ਰਹੇ ਹੋ ਪਾਣੀ ਭਰਿਆ ਹੁੰਦਾ ਸੀ। ਤੇ ਉਹ ਜਿਹੜੇ ਤੁਸੀਂ ਤੋਪਾਂ ਦੇਖ ਰਹੇ ਹੋ, ਇਹਨਾਂ ਨਾਲ ਹਮਲੇ ਕੀਤੇ ਜਾਂਦੇ ਸੀ। ਇਹ ਕਾਫੀ ਟਾਈਮ ਦੇ ਪੁਰਾਣੀਆਂ ਤੋਪਾਂ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਪੁਰਾਣੀਆਂ ਤੋਪਾਂ। ਤੇ ਅੰਦਰ ਚੱਲਦੇ ਹਾਂ। ਆਹ ਇਹਦਾ ਐਂਟਰੀ ਗੇਟ, ਪਹਿਲਾ ਗੇਟ ਆ ਜਾਂਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ, ਤੇ ਇੱਥੋਂ ਇਹਦੀ ਐਂਟਰੀ ਹੁੰਦੀ ਆ। ਆਹ ਜਿਹੜਾ ਤੁਸੀਂ ਟੱਲ ਦੇਖਣ ਦੇ ਹੋ, ਇਹ ਵੀ ਮੰਨਿਆ ਜਾਂਦਾ ਇਹ ਅਠਾਰਾਂ ਸੌ ਤਰੇਹਠ ਦੇ ਵਿੱਚ ਬਣਾਇਆ ਗਿਆ ਸੀ, ਜਿਹੜਾ ਕਿ ਯੂਕੇ ਸੈਲੀਫੇਟ ਦੇ ਦੁਆਰਾ ਇੱਥੇ ਵਿਕਸਿਤ ਹੋਇਆ ਸੀ। ਤੇ ਆਹ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ ਟੱਲ ਆਹ ਵੇਖ ਸਕਦੇ ਹੋ ਤੁਸੀਂ, ਕਿੰਨਾ ਘੰਟਾ ਦੀ ਵਿਆਜ ਬਹੁਤ ਜ਼ਿਆਦਾ ਹੋਣੀ ਆ। ਤੇ ਆਹ ਆਪਣੇ ਪੰਜਾਬੀਆਂ ਦਾ ਨਗਾੜਾ, ਜਿਹੜਾ ਕਹਿੰਦੇ ਨਾ ਨਗਾੜਾ ਵੱਜਦਾ, ਇਹ ਨਗਾੜਾ ਹੁੰਦਾ ਸੀ ਆਪਣੇ ਪੰਜਾਬੀਆਂ ਦਾ। ਤੇ ਆਹ ਇਹਦੇ ਐਂਟਰੀ ਗੇਟ ਆ, ਇੱਥੇ ਆ ਗੇਟ ਆ ਗਿਆ। ਇਹ ਪੁਰਾਣੇ ਸਮੇਂ ਦਾ ਗੇਟ ਆ ਬਹੁਤ ਕਾਫੀ। ਇੱਥੇ ਇਹਦੀ ਐਂਟਰੀ ਹੁੰਦੀ ਆ।
ਆ ਪੁਰਾਣੀਆਂ ਆਪਣੀਆਂ ਸਾਜ਼ਾਂ ਜਿਹੜੀਆਂ ਕਿ ਵਰਤੀਆਂ ਜਾਂਦੀਆਂ ਸੀ, ਜਿਨ੍ਹਾਂ ਨਾਲ ਸਾਜ਼ ਹੁੰਦਾ ਸੀ। ਆਹ ਅੰਮ੍ਰਿਤਸਰ ਵਿੱਚ ਕਹਿੰਦੇ ਸੀ ਗੋਲਡਨ ਟੈਂਪਲ ਵਿੱਚ ਇਹ ਵਰਤੀਆਂ ਜਾਣਗੀਆਂ। ਇਹ ਉਹ ਸਾਜ਼ਾਂ ਨੇ ਕਾਫੀ ਪੁਰਾਣੇ ਸਮੇਂ ਤੇ। ਆ ਇੱਧਰ ਪੇਂਟਿੰਗ ਵੀ ਬਣੀਆਂ ਹੋਈਆਂ ਆ, ਸਾਰਾ ਦੱਸਿਆ ਹੋਇਆ ਕਿੱਦਾਂ ਨਗਾੜੇ ਵੱਜਦੇ, ਘੋੜੀਆਂ ਵਾਜਿਆਂ ਨਾਲ ਕਿੱਦਾਂ ਪੂਰਾ ਦਿਖਾਇਆ ਗਿਆ ਇੱਧਰ। ਆਹ ਇਹਦਾ ਮੈਪ ਆ ਸਾਰਾ, ਦੱਖਣ ਪੂਰਬ ਅੰਦਰ ਖਜ਼ਾਨਾ, ਪਾਣੀ, ਨਲਕਾ, ਫਾਟਕ, ਹਾਟ ਬਾਜ਼ਾਰ, ਤੋਸ਼ਾਖਾਨਾ ਜਿਹੜਾ ਮੇਨ ਇਹਦਾ ਤੋਸ਼ਾਖਾਨਾ ਜਿੱਥੇ ਖਜ਼ਾਨਾ ਰੱਖਿਆ ਜਾਂਦਾ ਸੀ, ਉਹ ਮੇਨ ਅੰਦਰ ਆ। ਇਹ ਸਾਰਾ ਨਕਸ਼ਾ ਇੱਥੇ ਦਿੱਤਾ ਆ। ਅੰਦਰ ਦਾ ਕਿਲ੍ਹੇ ਦੀ ਐਂਟਰੀ ਹੁੰਦੀ ਆ। ਆਹ ਤੋਪਾਂ ਤੁਸੀਂ ਦੇਖ ਸਕਦੇ ਹੋ। ਆਹ ਮੇਨ ਐਂਟਰੀ ਇੱਥੋਂ ਸਟਾਰਟ ਹੁੰਦੀ ਆ। ਇੱਧਰ ਜਿਹੜੇ ਤੁਸੀਂ ਦੇਖ ਰਹੇ ਹੋ, ਕਿਸੇ ਸਮੇਂ ਤੇ ਇੱਥੇ ਬਹੁਤ ਜ਼ਿਆਦਾ ਪਾਣੀ ਹੁੰਦਾ ਸੀ। ਪਾਣੀ ਕਿਉਂ ਹੁੰਦਾ ਸੀ? ਫੌਜਾਂ ਦਾ ਹਮਲਾ ਰੋਕਣ ਲਈ ਇੱਥੇ ਪਾਣੀ ਹੁੰਦਾ ਸੀ। ਉਹ ਪਹਿਲੇ ਰੁਕਾਵਟ ਇਹ ਬਣਦੀ ਸੀ ਉਹਨਾਂ ਲਈ, ਫੌਜਾਂ ਲਈ, ਅੰਗਰੇਜ਼ਾਂ ਲਈ। ਤੇ ਆਹ ਢਲਾਣ ਵੀ ਇੱਦਾਂ ਬਣਾਈ ਹੋਈ ਕਿ ਕੋਈ ਚੜ੍ਹ ਨਾ ਸਕੇ ਛੇਤੀ। ਆ ਇੱਥੇ ਪਾਣੀ ਪਾਣੀ ਹੁੰਦਾ ਸੀ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਆ ਤੋਪ ਜਿਹੜੀ ਕਿ ਹਮਲਾ ਤੋਂ ਬਚਾਉਂਦੀ, ਗੋਲੇ ਹਮਲਾ ਕੀਤੇ ਜਾਂਦੇ ਸੀ। ਤੇ ਇੱਧਰ ਵੀ ਦੂਜੇ ਬੰਨੇ ਵੀ ਉਹੀ ਸੇਮ ਆ। ਆਹ ਢਲਾਣ ਬਣਾਈ ਹੋਈ ਆ, ਕਿੰਨੀ ਉੱਚੀ ਆ ਢਲਾਣ, ਮਤਲਬ ਇਹਦੇ ਛੇਤੀ ਕੋਈ ਚੜ੍ਹ ਨਹੀਂ ਸਕਦਾ ਜੇ ਇੱਕ ਵਾਰੀ ਅੰਦਰ ਕੋਈ ਅੰਦਰ ਚੱਲ ਜੇ, ਇੰਨਾ ਜ਼ਿਆਦਾ ਢਲਾਣ ਬਣੀ ਆ। ਤੇ ਉਹ ਤੋਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਪੁਰਾਣੇ ਸਮੇਂ। ਤੇ ਆਹ ਇੱਥੋਂ ਸਟਾਰਟ ਆ ਨਲੂਆ ਗੇਟ। ਨਲੂਆ ਨਾਂ ਇਹਦਾ ਤਾਂ ਰੱਖਿਆ ਗਿਆ, ਹਰੀ ਸਿੰਘ ਨਲੂਆ ਜਿਹੜਾ ਉਹਨੇ ਇੱਕ ਮਿੰਟ ਦੇ ਵਿੱਚ ਖੁੰਖਾਰ ਸ਼ੇਰ ਨੂੰ ਮਾਰ ਦਿੱਤਾ ਸੀ, ਤਾਂ ਕਰਕੇ ਉਹਦਾ ਨਾਂ ਨਲੂਆ ਰੱਖਿਆ ਗਿਆ। ਤੁਸੀਂ ਕਿਤਾਬਾਂ ਵਿੱਚ ਵੀ ਅਕਸਰ ਪੜ੍ਹਦੇ ਹੋਵੋਗੇ ਹਰੀ ਸਿੰਘ ਨਲੂਆ, ਇਹ ਉਹ ਸੀ। ਆਹ ਜਿਹੜੇ ਤੁਸੀਂ ਦੇਖਦੇ ਹੋ, ਇੱਥੋਂ ਕੰਧਾਂ ਰੱਖੀਆਂ ਜਾਂਦੀਆਂ, ਮਤਲਬ ਇੱਧਰੋਂ ਹਮਲੇ ਆਪਣੇ ਸੇਫਟੀ ਲਈ ਬਚਾਇਆ ਜਾਂਦਾ, ਇੱਧਰੋਂ ਹਮਲੇ ਕਰਦੇ ਹੁੰਦੇ ਸੀ। ਤੇ ਆਹ ਗੋਲੇ ਕਾਫੀ ਸਮੇਂ ਪੁਰਾਣੇ ਇਹ ਹੈਗੇ ਆ, ਤੇ ਇੱਥੋਂ ਹਮਲੇ ਹੁੰਦੇ ਸੀ, ਇੱਥੋਂ ਹਮਲੇ ਕਰਦੇ ਹੁੰਦੇ ਸੀ ਤੇ ਬਚਾਓ ਕਿ ਬਚਾਅ ਹੋ ਸਕੇ। ਇਹ ਜਿਹੜਾ ਫੋਰਟ ਬਣਾਇਆ ਗਿਆ ਇੱਧਰ ਕਰਦੇ ਆ, ਇੱਧਰ ਹੈਗੀਆਂ ਬੈਰਕਾਂ, ਜੇਲ੍ਹਾਂ, ਜਿਹੜੇ ਕਿ ਕਾਫੀ ਪੁਰਾਣੇ ਸਮੇਂ ਦੀਆਂ ਉਸੇ ਟਾਈਮ ਦੀਆਂ ਬਣੀਆਂ ਹੋਈਆਂ। ਇੱਥੇ ਉਹ ਗਾਰਡ ਖੜ੍ਹਦੇ ਹੋਣੇ ਪੌੜੀਆਂ ਦੇ ਵਿੱਚ। ਤੇ ਆਹ ਵਾ ਜੇਲ੍ਹ ਜਿਹੜੀ ਕਿ ਬਣੀ ਹੋਈ ਆ। ਆਹ ਦੇਖ ਸਕਦੇ ਤੁਸੀਂ ਜੇਲ੍ਹਾਂ, ਕਾਫੀ ਪੁਰਾਣੇ ਸਮੇਂ ਦੀਆਂ ਜੇਲ੍ਹਾਂ ਯਾਰ। ਮੈਂ ਫਸਟ ਟਾਈਮ ਦੇਖ ਰਿਹਾ ਜੇਲ੍ਹ। ਵੇਖੋ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀਆਂ, ਮਾਣ ਵਾਲੀ ਗੱਲ ਆ ਵੀ ਉਦੋਂ ਦਾ ਆਪਣਾ ਵਿਰਸਾ ਬਚਿਆ ਹੋਇਆ। ਜੇਲ੍ਹਾਂ ਤੁਸੀਂ ਦੇਖ ਸਕਦੇ। ਇਹ ਕਿਲ੍ਹਾ ਜਿਹੜਾ ਬਣਾਇਆ ਗਿਆ ਸੀ, ਇਹ ਕਦੋਂ ਬਣਿਆ ਸੀ? ਗੁੱਜਰ ਸਿੰਘ ਭੰਗੀ ਨੇ ਬਣਾਇਆ ਸੀ ਸਤਾਰਾਂ ਸੌ ਅਠਾਹਠ ਵਿੱਚ। ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਪੂਰਾ ਉਹਨਾਂ ਨੇ ਆਪਣਾ ਜ਼ੋਰ ਅਜਮਾ ਲਿਆ, ਮਤਲਬ ਆਪਣੇ ਕਾਬੂ 'ਚ ਕਰ ਲਿਆ ਸੀ ਅਠਾਰਾਂ ਸੌ ਤਿੰਨ ਦੇ ਵਿੱਚ। ਇਹਦੇ ਵਿੱਚ ਚਾਰ ਰਾਜ ਰਹੇ ਆ, ਪਹਿਲਾ ਗੁੱਜਰ ਸਿੰਘ ਭੰਗੀ, ਦੂਜਾ ਮਹਾਰਾਜਾ ਰਣਜੀਤ ਸਿੰਘ, ਤੇ ਤੀਜਾ ਅੰਗਰੇਜ਼ਾਂ ਦਾ ਰਾਜ ਰਿਹਾ, ਚੌਥਾ ਆਪਣੇ ਭਾਰਤੀ ਸੈਨਾ ਨੇ ਇਹਨੂੰ ਲੈ ਲਿਆ ਸੀ ਆਪਣੇ ਕਬਜ਼ੇ 'ਚ। ਉਸ ਤੋਂ ਬਾਅਦ ਪੰਜਾਬ ਵਿੱਚ ਆਪਣੇ ਮੁੱਖ ਜਨਤਾ ਲਈ ਖੋਲ੍ਹਿਆ ਗਿਆ ਹੈ। ਦੋ ਹਜ਼ਾਰ ਸਤਾਰਾਂ ਤੋਂ ਇਹ ਖੁੱਲ੍ਹਿਆ ਵਾ ਆਹ ਸਾਰਾ ਕਿਲ੍ਹਾ। ਤੁਹਾਨੂੰ ਪਹਿਲਾਂ ਤਾਂ ਇੱਧਰ ਖੂਹ ਦਿਖਾਉਂਦੇ ਆ। ਆ ਪਾਣੀ ਲਈ ਹੁਣ ਬਹੁਤ ਕੁਛ ਇੰਪਰੂਵਮੈਂਟ ਕਰਤੀ ਆ, ਪਹਿਲਾਂ ਤਾਂ ਕੁਛ ਵੀ ਨਹੀਂ ਸੀ, ਪਹਿਲਾਂ ਟਿਕਟ ਵੀ ਘੱਟ ਸੀ ਸਾਰਾ ਕੁਝ। ਤੇ ਪਾਣੀ ਬੰਦ ਹੀ ਹੋ ਜਾਂਦਾ, ਪਾਣੀ ਚੱਲ ਵੀ ਜਾਂਦਾ। ਤੇ ਇੱਧਰ ਖੂਹ ਆ ਜਿਹੜਾ ਕਾਫੀ ਪੁਰਾਣੇ ਸਮੇਂ ਦਾ, ਉਹ ਤੁਸੀਂ ਦੇਖ ਸਕਦੇ ਹੋ ਖੂਹ ਇਹਦੇ ਅੰਦਰ।
ਇਹ ਜਿਹੜਾ ਕਾਫੀ ਪੁਰਾਣਾ ਵਾ ਖੂਹ, ਬਹੁਤ ਡੂੰਘਾ। ਇੱਥੇ ਤੇ ਜਾਲੀ ਵਾਲੇ ਆ, ਬਾਹਰ ਨਹੀਂ ਪਹੁੰਚ ਅੰਦਰ। ਸੋ ਅੰਦਰ ਚੱਲਦੇ ਆ ਉੱਥੋਂ। ਆਹ ਵੇਖੋ, ਮਹਾਰਾਜਾ ਰਣਜੀਤ ਸਿੰਘ ਦੀਆਂ ਲਾਈਆਂ ਹੋਈਆਂ ਇਹਨਾਂ ਨੇ, ਚਾਰ ਰਾਜ ਰਹੇ ਇਹਨਾਂ ਦੇ। ਇਹ ਜਿਹੜਾ ਕਿਲ੍ਹਾ ਵਾ, ਇਹ ਪੰਜਾਬ ਦਾ ਪਹਿਲਾ ਕਿਲ੍ਹਾ ਵਾ, ਜਿਹੜਾ ਕਿ ਅੰਮ੍ਰਿਤਸਰ ਦੇ ਵੀ ਲੋਕਾਂ ਨੂੰ ਬਹੁਤ ਘੱਟ ਪਤਾ, ਆਪਣੇ ਪੰਜਾਬ 'ਚ ਬਹੁਤ ਘੱਟ, ਬਾਹਰੋਂ ਬਾਹਰੋਂ ਲੋਕ ਆਉਂਦੇ ਇੱਥੇ ਦੇਖਣ। ਤੇ ਪੰਜਾਬ ਦਾ ਪਹਿਲਾ ਕਿਲ੍ਹਾ ਇਹ ਜਿਹੜਾ ਇੱਥੇ ਕੀ ਬਚਿਆ ਹੋਇਆ ਆ, ਹੋਰ ਕੋਈ ਕਿਲ੍ਹਾ ਨਹੀਂ ਹੈਗਾ। ਤੇ ਇੰਨਾ ਕੁ ਜ਼ਿਆਦਾ ਵਧੀਆ ਇਹਨਾਂ ਨੇ ਸੇਵ ਰੱਖਿਆ ਹੈ ਨਾ, ਤੇ ਮਹਾਰਾਜਾ ਰਣਜੀਤ ਸਿੰਘ ਨੇ ਇੰਨਾ ਕੁ ਵਧੀਆ ਬਣਾਇਆ। ਤੇ ਅੰਦਰ ਆ ਸਾਊਂਡ ਚੱਲਣ ਦਾ ਯਾਰ, ਆਹ ਤੇ ਮੈਨੂੰ ਬਿਲਕੁਲ ਨਹੀਂ ਵਧੀਆ ਲੱਗਣ ਦਿਆ ਇੱਥੇ ਜਿਹੜਾ ਇਹ ਚੀਜ਼ ਹੋਂਦੀ ਆ, ਇਹ ਤੇ ਬਿਲਕੁਲ ਨਹੀਂ ਹੋਣੀ ਚਾਹੀਦੀ। ਬਾਕੀ ਆ ਅੰਦਰ ਆਉਂਦੇ ਅੰਦਰ ਜਮਜਮਾ ਤੋਪ, ਜਿਹੜੀ ਕਿ ਕਿੱਡੀ ਵੱਡੀ ਛੇ ਸੱਤ ਫੁੱਟ ਦੀ ਹੈਗੀ ਯਾਰ। ਆਹ ਗੋਲਾ ਇਹਦੇ ਵਿੱਚ ਕਿੰਨਾ ਹੀ ਪੈਂਦਾ ਹੋਊਗਾ, ਕਿੰਨੇ ਸਿਪਾਹੀਆਂ ਦੀ ਲੱਗਦੀ ਹੋਊ ਜਾਨ। ਵੈਸੇ ਉਦੋਂ ਤੇ ਬੜੇ ਬੜੇ ਲੰਬੇ ਵੱਡੇ ਸਿਪਾਹੀ ਹੁੰਦੇ, ਸੱਤ ਸੱਤ ਅੱਠ ਅੱਠ ਫੁੱਟ ਦੇ ਹੁੰਦੇ ਸੀ। ਜਮਜਮਾ ਤੋਪ ਅਸਲੀ ਆ, ਹੁਣ ਲਿਆਂਦੀ ਗਈ ਇੱਥੇ। ਇਹ ਜਮਜਮਾ ਤੋਪ ਆ, ਵੇਖ ਲਓ, ਵੇਖ ਸਕਦੇ ਤੁਸੀਂ। ਇਹ ਲਿਆਂਦੀ ਗਈ ਸੀ ਉੱਥੋਂ ਤੇ ਇਹ ਆਹੀ ਆ, ਇਹਦੇ ਨਾਲ ਕਿੰਨਾ ਅਟੈਕ ਕਰਦੇ ਹੋਣਗੇ। ਪਹਿਲਾਂ ਆਪਾਂ ਦੇਖਣ ਚੱਲੇ ਆ ਸੱਤ ਡੀ ਸ਼ੋਅ ਜਿਹੜਾ ਕਿ ਇੱਥੇ ਲੱਗਦਾ ਵਾ। ਆਂਦੇ ਟਾਈਮਿੰਗ ਲੰਘ ਜਾਣੀ, ਇਸ ਲਈ ਆਪਾਂ ਉਹ ਪਹਿਲਾਂ ਵੇਖ ਲਈਏ, ਫਿਰ ਸਾਰਾ ਮੈਂ ਤੁਹਾਨੂੰ ਦੱਸਦਾ ਅੱਗੇ ਅੱਗੇ ਐਕਸਪਲੋਰ ਕਰਦਾ ਸਾਰਾ। ਬਹੁਤ ਇਹਦੇ ਤੋਸ਼ਾਖਾਨਾ ਜਿੱਥੇ ਹੀਰਾ ਰੱਖਿਆ ਗਿਆ, ਸਾਰਾ ਕੁਝ। ਪਹਿਲਾਂ ਸ਼ੇਰੇ ਪੰਜਾਬ ਦੇ ਚੜ੍ਹਦੇ ਆ, ਉਹ ਸਾਹਮਣੇ ਸ਼ੇਰਾ ਪੰਜਾਬ ਆ ਜਿੱਥੇ ਸੱਤ ਡੀ ਸ਼ੋਅ ਹੋਣਾ ਵਾ, ਉਧਰ ਚੱਲਦੇ ਆ ਪੌੜੀਆਂ ਚੜ੍ਹ ਕੇ। ਤੇ ਇੱਥੇ ਇਹ ਵੀ ਦੱਸਿਆ ਜਾਂਦਾ ਤਿੰਨ ਲੇਨ ਵੇ, ਇਹਦੇ ਅੰਦਰ ਤਿੰਨ ਸਿਕਿਉਰਿਟੀ ਲੇਨ ਨੇ। ਇੱਧਰ ਹੈਗਾ ਸ਼ੋਅ ਸ਼ੇਰੇ ਪੰਜਾਬ ਦਾ, ਇੱਥੇ ਅੰਦਰ ਸੱਤ ਡੀ ਸ਼ੋਅ ਲੱਗਦਾ ਵਾ। ਇੱਥੇ ਅੰਦਰ ਵੇਖਦੇ ਆ ਜਾ ਕੇ, ਨਾਲ ਤੁਹਾਨੂੰ ਦਿਖਾਉਂਦੇ ਆ। ਇਸ ਤੋਂ ਬਾਅਦ ਅੱਗੇ ਦੇ ਤੁਹਾਨੂੰ ਦੱਸਦੇ ਸਾਰਾ ਕੁਝ। ਬਣੀਆਂ ਹੋਈਆਂ ਪੇਂਟਿੰਗਸ। ਸੱਤ ਡੀ ਸ਼ੋਅ ਦੇਖਿਆ ਯਾਰ, ਉਹ ਚ ਬਹੁਤ ਵਧੀਆ ਦੱਸਿਆ ਮਹਾਰਾਜਾ ਰਣਜੀਤ ਸਿੰਘ ਬਾਰੇ, ਜਨਮ ਬਾਰੇ, ਬੜਾ ਵਧੀਆ, ਬੜਾ ਮਜ਼ਾ ਆਇਆ ਵੇਖ ਕੇ। ਆ ਸੀੜੀਆਂ ਚੜ੍ਹਨੇ ਆਪਾਂ। ਪਹਿਲੇ ਜ਼ਮਾਨੇ 'ਚ ਇੱਧਰ ਫੌਜਾਂ ਚੜ੍ਹ ਕੇ ਜਾਂਦੀਆਂ ਹੁੰਦੀਆਂ ਸੀ ਆਪਣੀਆਂ ਤੇ ਇੱਧਰ ਹੀ ਉਤਰਦੀਆਂ ਹੁੰਦੀਆਂ ਸੀ। ਇਹ ਫੋਰਟ ਦਾ ਬਣਾਉਣ ਦਾ ਮੇਨ ਕਾਰਨ ਇਹੋ ਸੀ। ਇਹ ਕਿਲ੍ਹਾ ਸ਼ਹਿਰ ਦੇ ਅੰਦਰੂਨ ਹਿੱਸੇ ਵਿੱਚ ਸਥਾਪਿਤ ਹੋਣ ਕਰਕੇ ਨੌ ਦਰਵਾਜ਼ੇ ਇਸ ਕਰਕੇ ਬਣਾਏ ਗਏ ਸੀ ਕਿ ਇਹ ਕਿਲ੍ਹੇ ਨਾਲ ਜੁੜੇ ਰਹਿਣ। ਖਾਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਸਿਕਿਉਰਿਟੀ ਵਾਸਤੇ ਬਣਾਏ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਸਿਕਿਉਰਿਟੀ ਸਾਰੇ ਸ਼ਹਿਰ ਵਿੱਚ ਹੋਵੇ, ਖਾਸ ਕਰਕੇ ਗੋਲਡਨ ਟੈਂਪਲ ਨੂੰ ਸੁਰੱਖਿਅਤ ਰੱਖਿਆ ਜਾ ਸਕੇ ਤਾਂ ਕਿ ਗੋਲਡਨ ਟੈਂਪਲ ਤੇ ਕੋਈ ਵੀ ਅਟੈਕ ਨਾ ਹੋ ਸਕੇ। ਸੋ ਇਹ ਪਰਪਸ ਸੀ ਇਸ ਕਿਲ੍ਹੇ ਨੂੰ ਬਣਾਉਣ ਦਾ ਕਾਰਨ, ਜੋ ਕਿ ਪੰਜਾਬ ਵਿੱਚ ਇੱਕੋ ਕਿਲ੍ਹਾ ਬਸ। ਤੇ ਆਹ ਸਾਰਾ ਤੁਸੀਂ ਦੇਖ ਸਕਦੇ ਜੇ ਪਨਾ ਹੈਰੀਟੇਜ ਲੁੱਕ ਆ ਪੁਰਾਣੀ। ਤੇ ਆਹ ਜਿਹੜੇ ਆਮ ਤੌਰ ਤੇ ਤੁਸੀਂ ਦੇਖਦੇ ਹੋਗੇ ਕਿਲ੍ਹੇ ਮਾਰਬਲ ਦੇ ਜਾਂ ਹੋਰ ਬਣੇ ਹੋਣ, ਇਹ ਨਾਨਕਸ਼ਾਹੀ ਬ੍ਰਿਕਸ ਮੱਡ ਨਾਲ ਬਣੇ, ਮਤਲਬ ਮਿੱਟੀ ਨਾਲ ਬਣੇ ਹੋਏ ਆ ਸਾਰੇ। ਪੁਰਾਣੀ ਲੁੱਕ ਆ। ਤੇ ਆ ਇਹ ਤਾਂ ਪੁਰਾਣੇ ਸਮੇਂ ਦਾ ਉਦੋਂ ਬਣਾਇਆ ਹੋਊਗਾ ਜਦੋਂ ਖਾਣਾ ਖਾਂਦੇ ਹੋਣਗੇ ਸਾਰੇ ਸੈਨਿਕ, ਆਪਣੀਆਂ ਫੌਜਾਂ ਸਾਰੇ ਇੱਥੇ ਖਾਣਾ ਖਾਂਦੇ ਹੋਣਗੇ। ਆ ਸਾਰਾ ਪੁਰਾਣਾ ਵਾ।
ਇੱਥੇ ਗਾਣੇ ਲੱਗੇ ਹੋਏ ਆ, ਇੱਥੇ ਸ਼ੋਅ ਹੁੰਦਾ ਸ਼ਾਮ ਨੂੰ, ਪਰ ਜਿਹੜੇ ਕਿ ਮੈਨੂੰ ਚੰਗੇ ਲੱਗਣ ਦੇ ਗਾਣੇ ਨਹੀਂ ਹੋਣੇ ਚਾਹੀਦੇ। ਤੇ ਇੱਧਰ ਆ ਪੁਰਾਣੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਪੁਰਾਣੇ ਜ਼ਮਾਨੇ ਵਾਂਗ। ਇਹਦੇ ਤਾਂ ਚੱਲਦੇ ਆ, ਤੁਹਾਨੂੰ ਗੈਲਰੀ ਦੇਖਣ ਨੂੰ ਮਿਲੂਗੀ, ਗੋਬਿੰਦਗੜ੍ਹ ਗੈਲਰੀ, ਜਿਹਦੇ ਅੰਦਰ ਕੀ ਆਪਣੇ ਵਿਰਸੇ ਪੰਜਾਬੀ ਦੀਆਂ ਪੱਗਾਂ ਦਰਸਾਈਆਂ ਹੋਈਆਂ। ਹਰ ਤਰ੍ਹਾਂ ਦੀਆਂ ਪੱਗ, ਮਹਾਰਾਜੇ ਪਿਛਲੇ ਤੋਂ ਪਿਛਲੇ ਪਤਾ ਨਹੀਂ ਕਿੰਨੇ ਸਾਲ ਪੁਰਾਣੀਆਂ ਪੱਗਾਂ ਦਰਸਾਈਆਂ ਹੋਈਆਂ, ਜਿਹੜੀਆਂ ਸਟਾਰਟਿੰਗ ਤੋਂ ਚੱਲਦੀਆਂ ਆਉਂਦੀਆਂ। ਸਿੱਖੀ ਕਲਾ ਆਪਣੀ ਦੱਸੀ ਹੋਈ ਇਹਦੇ ਅੰਦਰ। ਇਹਦੇ ਅੰਦਰ ਚੱਲਦੇ ਆ ਤਾਂ ਮੈਂ ਤੁਹਾਨੂੰ ਸਾਰਾ ਦੱਸਦਾ ਵਾਂ। ਉਸ ਤੋਂ ਬਾਅਦ ਮੇਨ ਉਧਰ ਹੀਰੇ ਵਾਲਾ, ਉਹ ਵੀ ਤੁਹਾਨੂੰ ਸਾਰੀ ਡਿਟੇਲ ਦੱਸੂਗਾ, ਕਿੱਥੋਂ ਕਿੱਦਾਂ ਹੀਰਾ ਆਇਆ ਤੇ ਕੀ ਹੋਇਆ। ਇਹਦੇ ਅੰਦਰ ਚੱਲਦੇ ਆ, ਇੱਥੇ ਐਂਟਰੀ ਹੁੰਦੀ ਆ। ਪਗੜੀਆਂ ਦਾ ਵੀ ਖਾਲਾ ਆਹ ਆਪਣਾ ਸੱਭਿਆਚਾਰ। ਤੇ ਇੱਧਰ ਆ ਆ ਗਿਆ ਦਮਾਲਾ, ਇਹ ਤਾਂ ਪਤਾ ਹੀ ਆ। ਆਹ ਪੱਗਾਂ ਸਾਰੀਆਂ ਪੁਰਾਣੇ ਜ਼ਮਾਨੇ ਦੀਆਂ, ਫੌਜੀ। ਇੱਥੇ ਸਾਰੀਆਂ ਪੱਗਾਂ ਦੇ ਡਿਜ਼ਾਈਨ ਹੈਗੇ ਆ। ਆਹ ਪਟਿਆਲਾ ਸ਼ਾਹੀ ਪੱਗ ਆ ਗਈ। ਇੱਧਰ ਆ ਗਿਆ ਜੀ ਤੁਰਲਾ, ਇਹ ਆ ਗਿਆ ਪਰਨਾ, ਇਹ ਪਰਨਾ, ਇਹ ਪਰਨਾ ਆ ਗਈ, ਦਸਤਾਰ, ਪਟਕਾ, ਆ ਸਰਦਾਰਨੀ ਜੀ। ਇੱਧਰ ਹਾਕੀ ਦੇ ਪਲੇਅਰ ਸਾਰੇ ਇੱਧਰ ਦੱਸੇ ਪੁਤਲੇ। ਆਹ ਪੀਂਘਾਂ, ਭੰਗੜੇ ਵਾਲੀ ਪੱਗ, ਆਹ ਤੁਰਲੇ ਵਾਲੀ ਪੱਗ ਜਿਹੜੀ ਭੰਗੜੇ ਦੀ ਫੇਮਸ ਹੁੰਦੀ ਆ। ਸਿੱਖ ਤੇ ਦਸਤਾਰਾਂ, ਪਗੜੀਆਂ। ਇਹ ਹੈਗੀ ਬ੍ਰਿਟਿਸ਼ ਵਾਲੀ। ਆਹ ਹੈਗੀ ਰਾਜਸ਼ਾਹੀ ਪੱਗ, ਮਹਾਰਾਜਿਆਂ ਵਾਲੀ ਪੁਰਾਣੀ ਰਾਜਸ਼ਾਹੀ ਪੱਗ। ਤੇ ਆਹ ਤੇ ਪਤਾ ਦੁਮਾਲਾ ਨਿਹੰਗ ਸਿੰਘ ਜੀ ਦਾ, ਇਹ ਦੁਮਾਲੇ ਆ ਗਏ ਆਪਣੇ। ਇਹ ਅਕਾਲੀ ਪੱਗ। ਇਹ ਸਾਰੀਆਂ ਅੰਦਰ ਪੱਗਾਂ ਦਰਸਾਈਆਂ ਹੋਈਆਂ ਵੱਖ-ਵੱਖ ਤਰੀਕੇ ਦੀਆਂ। ਆ ਕਿਲ੍ਹਾ ਜਿਹੜਾ ਤੁਸੀਂ ਸਾਰਾ ਦੇਖਣ ਦੇ ਹੋ, ਬਤਾਲੀ ਏਕੜ 'ਚ ਫੈਲਿਆ ਹੋਇਆ ਹੈ ਸਾਰਾ ਕਿਲ੍ਹਾ, ਜਿਹੜਾ ਕਿ ਮੱਡ ਫੋਰਟ ਨਾਲ ਬਣਿਆ ਹੈ। ਕੀਚੜ ਹੁਣ ਭਾਵੇਂ ਪੱਕਾ ਕਰਤਾ, ਮੇਨ ਇਹ ਮੱਡ ਫੋਰਟ ਨਾਲ ਬਣਿਆ ਆ। ਤੇ ਤੁਹਾਨੂੰ ਅੱਗੇ ਦਿਖਾਵਾਂਗੇ ਜਿਹੜੀ ਲਾਹੌਰ ਨੂੰ ਸੁਰੰਗ ਜਾਂਦੀ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸਤਾਰਾਂ ਸੌ ਨੜਿਨਵੇਂ ਨੂੰ ਲਾਹੌਰ ਜਿੱਤ ਲਿਆ ਨਾ, ਫਿਰ ਲਾਹੌਰ ਤੋਂ ਜਿੱਤਣ ਤੋਂ ਬਾਅਦ ਉਹਨਾਂ ਨੂੰ ਮਹਾਰਾਜੇ ਦਾ ਖਿਤਾਬ ਮਿਲ ਗਿਆ ਸੀ, ਜਿਹੜਾ ਕਿ ਦੁਨੀਆ ਭਰ 'ਚ ਮਸ਼ਹੂਰ ਹੀ, ਉਹਨਾਂ ਦਾ ਨਾਮ ਬਣ ਗਿਆ ਸੀ ਸਾਰੇ ਬੰਨੇ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਤੋਸ਼ਾਖਾਨਾ, ਜਿੱਥੇ ਕਿ ਕੋਹੀਨੂਰ ਹੀਰਾ ਰੱਖਿਆ ਜਾਂਦਾ ਸੀ। ਤੇ ਇਹਦੀ ਲੰਬੀ ਬੜੀ ਕਹਾਣੀ ਆ ਕੋਹੀਨੂਰ ਹੀਰੇ ਦੀ, ਇਹ ਤੁਹਾਨੂੰ ਸਭ ਦੱਸਾਂਗੇ। ਇੱਧਰ ਆਪਾਂ ਅੱਗੇ ਅੱਗੇ ਚੱਲਦੇ ਆਂ। ਜਿਉਂ-ਜਿਉਂ ਇਹ ਚੂਨੇ ਦਾ ਸਾਰਾ ਬਣਿਆ ਹੋਇਆ, ਪੂਰਾ ਫੈਲਿਆ ਹੋਇਆ, ਇੰਨਾ ਕੁ ਵਧੀਆ ਨਾ। ਵੈਸੇ ਬਾਹਰੋਂ ਜ਼ਿਆਦਾ ਲੋਕ ਆਉਂਦੇ ਆ, ਪੰਜਾਬੀ ਆਪਣੇ ਘੱਟ ਆਉਂਦੇ ਆ। ਵੈਸੇ ਯਾਰ ਆਪਣੇ ਪੰਜਾਬੀ ਵਿਰਸੇ ਨੂੰ ਵੀ ਆਉਣਾ ਚਾਹੀਦਾ ਵਾ। ਬਹੁਤ ਘੱਟ ਪੰਜਾਬੀ ਦੇਖਣ ਨੂੰ ਮਿਲੇ ਆ, ਆਪਣੇ ਅੰਮ੍ਰਿਤਸਰ ਦੇ ਲੋਕਾਂ ਨੂੰ ਬਹੁਤ ਘੱਟ ਪਤਾ ਹੋਣਾ ਵਾ। ਇਹਦੇ ਵਿੱਚ ਸਥਾਪਿਤ ਹੈਗਾ ਵਾ, ਸਭ ਤੋਂ ਸੈਂਟਰ ਵਿੱਚ ਹੈਗਾ ਕਿਲ੍ਹਾ, ਤੇ ਪੰਜਾਬੀਆਂ ਨੂੰ ਆਉਣਾ ਚਾਹੀਦਾ ਯਾਰ। ਆਹ ਜਿਹੜੀ ਤੁਸੀਂ ਢਲਾਨ ਦੇਖਣ ਦੇ ਹੋ, ਇਹ ਉੱਚੀ ਨੀਵੀਂ ਹੋਏਗੀ ਕਿਤੇ, ਉਹ ਥਾਂ ਥਾਂ ਹੈਗੀ, ਪੱਧਰੀ ਨਹੀਂ ਹੋਏਗੀ। ਇਹ ਤਾਂ ਬਣਾਈ ਗਈ ਕਿ ਤੋਪਾਂ ਹਥਿਆਰ ਜਿਹੜੇ ਚਾੜਨੇ ਸੌਖੇ ਹੋਣ ਤਾਂ ਵੱਲ ਨੂੰ, ਤੇ ਤਾਂ ਕਿ ਫੌਜਾਂ ਨੂੰ ਆਸਾਨੀ ਹੋ ਸਕੇ ਚਾੜਨ ਵਿੱਚ।
ਸੋ ਆਹ ਸਾਰਾ ਕਿਲ੍ਹਾ, ਉਧਰ ਹੈਗਾ ਤੋਸ਼ਾਖਾਨਾ, ਉਧਰ ਵੀ ਜਾਂਦੇ ਆ। ਤੇ ਉਹ ਆ ਜਿਹੜਾ ਬੰਗਲੋ ਕਿਹਾ ਜਾਂਦਾ ਨਾ, ਇਹ ਜਨਰਲ ਡਾਇਰ ਦਾ ਬੰਗਲੋ, ਜਿੱਥੇ ਮਹਾਰਾਜਾ ਰਣਜੀਤ ਸਿੰਘ ਵੀ ਸੀ, ਉੱਥੇ ਬਹਿੰਦੇ ਹੁੰਦੇ। ਤੇ ਮੈਂ ਇੱਕ ਗੱਲ ਦੱਸਣਾ ਭੁੱਲ ਗਿਆ, ਜਿਹੜੇ ਟਿਕਟ ਉੱਥੋਂ ਲਈ ਦੀਆਂ ਚਾਰ ਸੌ ਪਚਵੰਜਾ ਦੀ, ਇਹਦੇ ਵਿੱਚ ਤੁਹਾਨੂੰ ਗੇਮਾਂ ਖੇਡਣ ਨੂੰ ਮਿਲਦੀਆਂ। ਪਹਿਲਾਂ ਤਾਂ ਇੱਕ ਸ਼ੋਅ ਹੁੰਦਾ ਸ਼ੇਰੇ ਪੰਜਾਬ ਦਾ ਉੱਧਰ, ਜਿਹੜਾ ਕਿ ਵੀਹ ਮਿੰਟ ਚੱਲਦਾ, ਭੰਗੜਾ ਵੀ ਹੁੰਦਾ। ਫਿਰ ਆ ਸਾਈਕਲ ਰਾਈਡਿੰਗ ਕਰ ਸਕਦੇ ਤੁਸੀਂ, ਆ ਜਿੱਦਾਂ ਦੇਣ ਇੱਦਾਂ ਝੂਟਾ ਮਿਲਦਾ ਵਾ। ਫਿਰ ਆਰਚਰੀ ਹੁੰਦਾ ਵਾ, ਆਰਚਰੀ ਤੋਂ ਬਾਅਦ ਕੈਮਲ ਵਾਲਾ ਹੁੰਦਾ ਵਾ। ਉਸ ਤੋਂ ਬਾਅਦ ਇਹਨਾਂ ਕੀ ਇਨਕਲੂਡ ਹੁੰਦਾ ਵਿੱਚ, ਜੇ ਵੱਡੀ ਟਿਕਟ ਲੈਣੀ ਛੇ ਸੌ ਇੱਕ ਰੁਪਏ, ਛੇ ਸੌ ਵਾਲੀ, ਉਹ 'ਚ ਖਾਣਾ ਵੀ ਹੁੰਦਾ। ਬਾਕੀ ਆਪਾਂ ਗੇਮਾਂ ਗੂਮਾਂ ਖੇਡਦੇ, ਬਸ ਇਹੋ ਗੇਮਾਂ ਹੁੰਦੀਆਂ ਚਾਰ ਸੌ ਪਚਵੰਜਾ ਦੀ ਟਿਕਟ ਵਿੱਚ। ਬਈ ਫਸਟ ਟਾਈਮ ਕੈਮਲ ਰਾਈਡ ਕਰਨੇ ਆ, ਫੁੱਲ ਮਜ਼ਾ ਆਉਂਦਾ ਪੂਰਾ ਇੱਥੇ। ਇਹੋ ਬਸ ਗੇਮਾਂ ਗੂਮਾਂ ਵੀ ਹੁੰਦੀਆਂ ਵਿੱਚ ਹੀ ਇਨਕਲੂਡ। ਸੋ ਕੈਮਲ ਰਾਈਡ ਦੇ ਆ। ਹੈਗਾ ਤੋਸ਼ਾਖਾਨਾ, ਜਿਹੜਾ ਕਿ ਅੰਦਰ ਇਹਨਾਂ ਨੇ ਸਿੱਕੇ ਵੀ ਰੱਖੇ ਆ, ਅਸਲੀ ਸਿੱਕੇ ਆ, ਇਹਨੂੰ ਗੈਲਰੀ ਵਾਂਗੂ ਬਣਾ ਦਿੱਤਾ ਆ ਤੇ ਅੰਦਰ ਹੀਰਾ ਵੀ ਲੱਗੇ। ਇਹ ਟਾਈਮ ਤੇ ਸੁਰੰਗ ਜਾਂਦੀ ਹੁੰਦੀ ਸੀ ਲਾਹੌਰ ਵੱਲ ਨੂੰ। ਆਪਾਂ ਹੁਣ ਜਾਣਦੇ ਆ ਜਿਹੜਾ ਕਿ ਜਨਰਲ ਡਾਇਰ ਦਾ ਬੰਗਲੋ ਵੀ ਕਿਹਾ ਜਾਂਦਾ ਵਾ, ਤੇ ਮਹਾਰਾਜਾ ਰਣਜੀਤ ਸਿੰਘ ਵੀ ਇੱਥੇ ਬੈਠਦੇ ਹੁੰਦੇ ਸੀ। ਅਠਾਰਵੀਂ ਸਦੀ ਦੇ ਸ਼ਸਤਰ ਇੱਥੇ ਹੈਗੇ ਆ, ਸਾਰੇ ਅਸਲੀ ਆ।